ਹਾਂਜੀ, ਸਤਿ ਸ੍ਰੀ ਅਕਾਲ ਜੀ। ਆਜੋ ਫਿਰ ਆਪਾਂ ਰਲ ਮਿਲ ਕੇ ਅੱਜ ਇੱਕ ਲੋਕ ਗੀਤ ਗਾਈਏ ਤੇ ਉਸ ਦਾ ਆਨੰਦ ਮਾਣੀਏ।
ਚੁੱਲ੍ਹਾ ਚੌਂਕਾ ਲਿਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਨਣਦੇ ਮੇਰੀਏ, ਬਚਣੇ ਦੀ ਆਸ ਕੋਈ ਨਾ। ਸਹੁਰਿਆਂ ਪਤਿਓਰਿਆਂ ਦਾ ਭਰ ਗਿਆ ਬੇੜਾ, ਭਰ ਗਿਆ ਬੇੜਾ, ਵਿੱਚ ਮੇਰਾ ਬਾਪ ਕੋਈ ਨਾ। ਨਣਦੇ ਮੇਰੀਏ, ਵਿੱਚ ਮੇਰਾ ਬਾਪ ਕੋਈ ਨਾ। ਸਹੁਰਿਆਂ ਪਤਿਓਰਿਆਂ ਨੂੰ ਦੁੱਖ ਤਾਂ ਬਥੇਰਾ ਸੀ, ਦੁੱਖ ਤਾਂ ਬਥੇਰਾ ਸੀ, ਬਾਪ ਜਿਹਾ ਸਾਕ ਕੋਈ ਨਾ। ਨਣਦੇ ਮੇਰੀਏ, ਬਾਪ ਜਿਹਾ ਸਾਕ ਕੋਈ ਨਾ। ਚੁੱਲ੍ਹਾ ਚੌਂਕਾ ਲਿਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਨਣਦੇ ਮੇਰੀਏ, ਬਚਣੇ ਦੀ ਆਸ ਕੋਈ ਨਾ। ਸੱਸਾਂ ਤੇ ਪਤੀਸਾਂ ਨਾਲ ਭਰ ਗਿਆ ਬੇੜਾ, ਭਰ ਗਿਆ ਬੇੜਾ, ਵਿੱਚ ਮੇਰੀ ਮਾਂ ਕੋਈ ਨਾ। ਨਣਦੇ ਮੇਰੀਏ, ਵਿੱਚ ਮੇਰੀ ਮਾਂ ਕੋਈ ਨਾ। ਸੱਸਾਂ ਤੇ ਪਤੀਸਾਂ ਨੂੰ ਦੁੱਖ ਤਾਂ ਬਥੇਰਾ ਸੀ, ਦੁੱਖ ਤਾਂ ਬਥੇਰਾ ਸੀ, ਮਾਂ ਜਿਹੀ ਛਾਂ ਕੋਈ ਨਾ। ਨਣਦੇ ਮੇਰੀਏ, ਮਾਂ ਜਿਹੀ ਛਾਂ ਕੋਈ ਨਾ। ਚੁੱਲ੍ਹਾ ਚੌਂਕਾ ਲਿਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਨਣਦੇ ਮੇਰੀਏ, ਬਚਣੇ ਦੀ ਆਸ ਕੋਈ ਨਾ। ਦੇਵਰਾਂ ਤੇ ਜੇਠਾਂ ਨਾਲ ਭਰ ਗਿਆ ਬੇੜਾ, ਭਰ ਗਿਆ ਬੇੜਾ, ਵਿੱਚ ਮੇਰਾ ਵੀਰ ਕੋਈ ਨਾ। ਨਣਦੇ ਮੇਰੀਏ, ਵਿੱਚ ਮੇਰਾ ਵੀਰ ਕੋਈ ਨਾ।
ਦੇਵਰਾਂ ਤੇ ਜੇਠਾਂ ਨੂੰ ਦੁੱਖ ਤੇ ਬਥੇਰਾ ਸੀ, ਦੁੱਖ ਤੇ ਬਥੇਰਾ ਸੀ, ਵੀਰ ਜਿਹਾ ਸੀਰ ਕੋਈ ਨਾ। ਨਣਦੇ ਮੇਰੀਏ, ਵੀਰ ਜਿਹਾ ਸੀਰ ਕੋਈ ਨਾ। ਚੁੱਲ੍ਹਾ ਚੌਂਕਾ ਲਿਪਦੀ ਮੈਂ ਗਸ਼ ਖਾ ਕੇ ਡਿੱਗ ਪਈ, ਗਸ਼ ਖਾ ਕੇ ਡਿੱਗ ਪਈ, ਬਚਣੇ ਦੀ ਆਸ ਕੋਈ ਨਾ। ਨਣਦੇ ਮੇਰੀਏ, ਬਚਣੇ ਦੀ ਆਸ ਕੋਈ ਨਾ।
ਧੰਨਵਾਦ ਜੀ। ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ।